ਤਾ ਕੀ ਰਜ਼ਾਏ ਲੇਖਿਆ ਪਾਏ। ਅਬ ਕਿਆ ਕੀਜੈ ਪਾਂਡੇ, ਅਬ ਕਿਆ ਕੀਜੈ ਪਾਂਡੇ। ਹੁਕਮ ਹੋਆ ਹਾਸਲ, ਹੁਕਮ ਹੋਆ ਹਾਸਲ। ਤਦੇ ਹੋਏ ਨਿਬੜਿਆ, ਤਦੇ ਹੋਏ ਨਿਬੜਿਆ। ਹੰਢੈ ਜੀ ਕਮਾਂਦੇ, ਹੰਢੈ ਜੀ ਕਮਾਂਦੇ, ਹੰਢੈ ਜੀ ਕਮਾਂਦੇ। ਨੱਕ ਨੱਥ ਖਸਮ ਹੱਥ, ਨੱਕ ਨੱਥ ਖਸਮ ਹੱਥ, ਕਿਰਤ ਧੱਕੇ ਦੇ, ਕਿਰਤ ਧੱਕੇ ਦੇ। ਜਦੋਂ ਅਸੀਂ ਐਸੇ ਸ਼ਬਦ ਪੜ੍ਹਦੇ ਹਾਂ ਜਿਸ ਨੂੰ ਆਪ ਖੁਆਏ ਕਰਤਾ ਖੁਸ ਲੈ ਚੰਗਿਆਈ, ਤਾਂ ਉੱਥੇ ਕਰਤਾ ਰੱਬ ਜੀ ਨਹੀਂ ਹੁੰਦੇ, ਕਰਤਾ ਮੇਰਾ ਮਨ ਹੁੰਦਾ। ਮੇਰਾ ਮਨ ਮੇਰੇ ਕੋਲੋਂ ਚੰਗਿਆਈ ਖੋਹ ਲੈਂਦਾ ਹੈ ਔਰ ਮੈਨੂੰ ਖੁਆਰ ਕਰਦਾ ਹੈ। ਉੱਥੇ ਕਰਤਾ ਰੱਬ ਜੀ ਅਰਥ ਨਹੀਂ ਕਰਾਂਗੇ। ਖੈਰ, ਅਸੀਂ ਹੁਣ ਤੱਕ ਬਣਤਰ ਸਮਝੀ। ਬਣਤਰ ਸਮਝਣ ਤੋਂ ਬਾਅਦ ਅਸੀਂ ਪਹਿਲਾ ਪਹਿਲੀ ਪੌੜੀ ਦੇ ਕੁਝ ਸ਼ਲੋਕ ਸਮਝੇ, ਤਾਂ ਇੰਜ ਲੱਗ ਰਿਹਾ ਸਾਰੀ ਗੱਲ ਮੇਰੇ ਮਨ ਬਾਰੇ ਕਹਿ ਰਹੇ ਨੇ। ਲੇਕਿਨ ਮਨ ਜਦੋਂ ਸਤਿਗੁਰ ਕੇ ਗੁਲਗੋਲੇ ਦੀ ਗੱਲ ਚੱਲ ਰਹੀ ਹੈ, ਐਲੀਵੇਟਿਡ ਮਨ ਦੀ ਗੱਲ ਕਰ ਰਹੇ, ਚੰਗੇ ਵਾਲੇ ਮਨ ਦੀ। ਸਾਧ ਸੰਗਤ ਜੀ, ਅਗੇਨ ਨੱਥ ਤਾਂ ਭੈੜੇ ਵਾਲੇ ਮਨ ਦੇ ਹੱਥ 'ਚ ਵੀ ਹੈ।
ਇਨ ਫੈਕਟ ਹੋਰ ਸੌਖਾ ਕਰ ਲਈਏ, ਨੱਥ ਦਰਅਸਲ ਮਨ ਦੇ ਹੱਥ ਹੈ। ਜੇ ਮਨ ਸਤਿਗੁਰ ਦੀ ਮੱਤ ਨਾ ਲਵੇ, ਉਹਨੂੰ ਮਨ ਕੀ ਮੱਤ ਕਹਿੰਦੇ ਨੇ, ਤਾਂ ਇਹ ਨੱਥ ਪਕੜ ਕੇ ਇਹ ਮਨ ਸਾਡੇ ਕੋਲੋਂ ਭੈੜੇ ਕਰਮ ਕਰਾਂਦਾ ਹੈ। ਲੇਕਿਨ ਇਸੇ ਮਨ ਨੂੰ ਸਤਿਗੁਰ ਦੀ ਮੱਤ ਦੇ ਦਿਓ, ਇਹ ਆਪਣੀ ਮੱਤ ਛੱਡ ਦਿੰਦਾ ਹੈ ਤੇ ਸਤਿਗੁਰ ਦੀ ਮੱਤ ਅਨੁਸਾਰ ਕਰਮ ਕਰਾਉਣ ਲੱਗ ਪੈਂਦਾ। ਫੇਰ ਵੀ ਹੁਕਮ ਇਹਨੂੰ ਹੀ ਹਾਸਲ ਰਹਿੰਦਾ ਹੈ। ਕਿਹਨੂੰ? ਮਨ ਨੂੰ। ਇਹਦਾ ਨਾਂ ਅਸੀਂ ਅੱਗੇ ਚੱਲ ਕੇ ਨਾ ਮਨ ਦੀਆਂ ਦੋ ਅਵਸਥਾਵਾਂ ਰੱਖ ਲਾਂਗੇ। ਮਨ ਦੀਆਂ ਦੋ ਅਵਸਥਾਵਾਂ ਹੁੰਦੀਆਂ, ਇੱਕ ਮਨ ਰਜ਼ਾ ਮੰਨਣਾ ਚਾਹੁੰਦਾ ਹੈ, ਦੂਜਾ ਮਨ ਰਜ਼ਾ ਨਹੀਂ ਮੰਨਣਾ ਚਾਹੁੰਦਾ। ਜਿਹੜਾ ਰਜ਼ਾ ਨਹੀਂ ਮੰਨਣਾ ਚਾਹੁੰਦਾ, ਫੋਰ ਐਗਜ਼ਾਮਪਲ ਸਾਡੇ ਘਰ ਹੀ ਦੋ ਬੱਚੇ ਹੋਣ, ਇੱਕ ਬੱਚਾ ਕਹਿਣਾ ਮੰਨਦਾ, ਇੱਕ ਨਹੀਂ ਮੰਨਦਾ, ਦੋਵਾਂ ਦੀ ਲੜਾਈ ਬੜੀ ਹੁੰਦੀ ਹੈ। ਜਿਹੜਾ ਕਹਿਣਾ ਨਹੀਂ ਮੰਨਦਾ, ਜੇ ਉਹਨੂੰ ਕਹਿਣਾ ਮਨਾਉਣਾ ਸਿਖਾ ਲਈਏ ਤਾਂ ਦੋਨੋਂ ਰਲ ਕੇ ਬੈਠਣਗੇ, ਦੋਨੋਂ ਰਲ ਕੇ ਖੇਡਣਗੇ, ਦੋਨੋਂ ਰਲ ਕੇ ਵੰਡ ਛਕਣਗੇ, ਘਰ ਸ਼ਾਂਤੀ ਹੋ ਜਾਏਗੀ ਨਾ। ਇਹਦਾ ਮਤਲਬ ਮਨ ਨੂੰ ਨਾ ਕੁਝ ਖਵਾਉਣਾ ਹੈ। ਬਾਹਰ ਤੁਹਾਨੂੰ ਸਚਿਆਰਾ ਕਿਵੇਂ ਬਣੀਏ ਸਾਡੀ ਪੁਸਤਕ ਮਿਲੇਗੀ ਜਪਜੀ ਸਾਹਿਬ ਦੀ, ਜਾਂ ਪੈਨ ਡਰਾਈਵ ਜਾਂ ਸੀਡੀ ਮਿਲੇਗੀ। ਅਸੀਂ ਸਵਾ ਦੋ ਸਾਲ ਢਾਈ ਸਾਲ ਲਗਾ ਕੇ ਬਵੰਜਾ ਐਪੀਸੋਡਸ ਵਿੱਚ ਡਿਟੇਲ ਵਿੱਚ ਜਪਜੀ ਸਾਹਿਬ ਨੂੰ ਸਮਝਣ ਦਾ ਯਤਨ ਕੀਤਾ ਕਿ ਜਪਜੀ ਸਾਹਿਬ ਮੈਨੂੰ ਕੁੜਿਆਰ ਤੋਂ ਸਚਿਆਰ ਕਿਵੇਂ ਬਣਾਉਂਦਾ ਹੈ। ਅਸੀਂ ਇਹ ਸਮਝ ਰਹੇ ਸੀ। ਉਹਦੇ ਵਿੱਚ ਉਹਦੇ ਵਿੱਚ ਸਮਝਦਿਆਂ ਸਮਝਦਿਆਂ ਪੌੜੀ ਆ ਗਈ, ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੈ ਨਾਦ। ਸਿੱਧ ਜੋਗੀ ਭੁਗਤ ਪੰਜੀਰੀ ਖਾਂਦੇ ਸਨ ਔਰ ਪੰਜੀਰੀ ਵਰਤਾ ਕੇ ਉਹ ਸਮਝਦੇ ਸਨ ਇਹ ਧਰਮ ਦਾ ਕੰਮ ਹੈ ਜਾਂ ਇਸ ਤਰ੍ਹਾਂ ਮਨ ਕਾਬੂ ਆਉਂਦਾ ਹੈ, ਸਮਥਿੰਗ ਸਮਥਿੰਗ। ਉਹ ਸਿੱਧ ਜੋਗੀ ਜਾਣਨ ਉਹ ਭੁਗਤ ਕਿਉਂ ਖਾਂਦੇ ਸਨ, ਮੈਂ ਬਹੁਤਾ ਉਸ ਡਿਟੇਲ ਵਿੱਚ ਨਹੀਂ ਗਿਆ। ਪਰ ਗੁਰੂ ਪਾਤਸ਼ਾਹ ਕਹਿੰਦੇ ਨੇ ਤੂੰ ਜੇ ਭੁਗਤ ਖਾਣੀ ਹੀ ਹੈ ਤਤ ਗਿਆਨ ਦੀ, ਤਤ ਗਿਆਨ ਦੀ, ਟਰੂਥਫੁਲ ਲਿਵਿੰਗ ਦੀ ਭੁਗਤ ਖਾਇਆ ਕਰ। अगर तेरे को कोई भोजन खाना है भगवान को, अंदर के वाले भगवान को खुश करने के लिए, ਤਾਂ ਭੁਗਤ ਗਿਆਨ, ਭੁਗਤ ਦਾ ਮਤਲਬ ਸਤਿਗੁਰ ਦੀ ਮੱਤ ਦਾ ਤਤ ਗਿਆਨ, ਦਇਆ ਭੰਡਾਰਨ, ਭੁਗਤ ਗਿਆਨ ਦਇਆ ਭੰਡਾਰਨ, ਤੂੰ ਉਹ ਵਾਲੀ ਭੁਗਤ ਖਾਇਆ ਕਰ ਜਿਹਦੇ ਨਾਲ ਤੈਨੂੰ ਦਇਆ ਵਾਲੀ ਮੱਤ ਆਵੇ। ਜਿਹੜਾ ਭੰਡਾਰਨ ਹੈ ਦਇਆ, ਉਹਦੀ ਮੱਤ ਚੋਂ ਤੈਨੂੰ ਆਪਣੀ ਖੁਆਰੀ ਦੇ ਅਗੇਂਸਟ ਤੈਨੂੰ ਦਇਆ ਆ ਸਕੇ। ਸਾਡੇ ਘਰਾਂ 'ਚ ਦੇਖਦੇ ਹੋ, ਜਦੋਂ ਸਾਡੇ ਘਰ ਵਿੱਚ ਕੋਈ ਉੱਚਾ ਬੋਲਦਾ ਹੈ, ਜਦੋਂ ਕ੍ਰੋਧ ਕਰਕੇ ਅੱਖਾਂ ਕੱਢਦਾ ਹੈ, ਉਹਦੀ ਜ਼ਬਾਨ ਥਿੜਕ ਜਾਂਦੀ ਹੈ, ਉਹਦੀ ਅੱਖਾਂ ਚੜ੍ਹ ਕੇ ਲਾਲ ਹੋ ਜਾਂਦੀਆਂ ਨੇ, ਉਹਦਾ ਬਲੱਡ ਪ੍ਰੈਸ਼ਰ ਹਾਈ ਹੋ ਜਾਂਦਾ ਹੈ, ਉਹਦੀ ਇੱਥੇ ਵਾਲੀ ਜਿਹੜੀ ਹੈ ਪੇਪੜੀ ਤੇ ਨਸ ਮੋਟੀ ਹੋ ਜਾਂਦੀ ਹੈ, ਕੰਬ ਰਿਹਾ ਹੁੰਦਾ ਹੈ। ਅਸੀਂ ਸੁਣਿਆ ਹੋਇਆ ਫਲਾਣਾ ਇੰਜ ਬੋਲਿਆ ਸੀ, ਉਹਦੀ ਦਿਮਾਗ ਦੀ ਨਸ ਫਟ ਗਈ।
ਅਸੀਂ ਸੁਣਿਆ ਫਲਾਣਾ ਇੰਜ ਬੋਲ ਰਿਹਾ ਸੀ, ਔਨ the spot ਉਹਦਾ ਹਾਰਟ ਅਟੈਕ ਹੋ ਗਿਆ। ਅਸੀਂ ਸਭ ਨੇ ਸੁਣਿਆ। ਇਸ ਕਰਕੇ ਅਸੀਂ ਆਪਣੇ ਘਰ ਵਾਲੇ ਨੂੰ ਕਹਿੰਦੇ ਹਾਂ, ਇਸ ਤਰ੍ਹਾਂ ਨਾ ਬੋਲੋ ਨਾ, ਦੇਖੋ ਤੁਹਾਡੀ ਸਿਹਤ ਕਿਸ ਤਰ੍ਹਾਂ ਖਰਾਬ ਹੋ ਜਾਏਗੀ, ਆਪਣੇ ਤੇ ਤਰਸ ਕਰੋ। ਉਹ ਆਪਣੇ ਤੇ ਦਇਆ ਨਹੀਂ ਕਰਦਾ, ਉਹ ਦੂਜੇ ਦੀ ਗਲਤੀ ਦੀ ਸਜ਼ਾ ਆਪਣੇ ਆਪ ਨੂੰ ਦੇਈ ਜਾਂਦਾ, ਉੱਚਾ ਬੋਲੀ ਜਾਂਦਾ, ਗੁੱਸਾ ਕਰੀ ਜਾਂਦਾ, ਦੁਖੀ ਹੋਈ ਜਾਂਦਾ, ਉਹਨੂੰ ਆਪਣੇ ਤੇ ਤਰਸ ਨਹੀਂ ਆਉਂਦਾ। ਮੇਰੇ ਮਨ ਐਸੀ ਭੁਗਤ ਖਾ, ਤਤ ਗਿਆਨ ਵਿਵੇਕ ਬੁੱਧੀ ਵਾਲੀ ਅਕਲ ਲੈ, ਜਿਹਦੇ ਨਾਲ ਤੂੰ ਆਪਣੇ ਤੇ ਦਇਆ ਕਰ ਸਕੇ। ਭੁਗਤ ਗਿਆਨ ਦਇਆ ਭੰਡਾਰਨ, ਘਟ ਘਟ ਵਾਜੇ ਨਾਦ, ਔਰ ਉਹ ਵਾਲਾ ਭੋਜਨ ਦਾ ਤੇਰੇ ਇੱਕ ਇੱਕ ਅੰਗ ਨੂੰ ਸੁਨੇਹਾ ਪਹੁੰਚ ਜਾਏ, ਉਹ ਤੇ ਸੱਚ ਦਾ ਡੰਕਾ ਨਾਦ ਵੱਜ ਜਾਏ। ਵਿਰਲਾ ਜਿਹੜਾ ਮਨ ਬਣਨਾ ਚਾਹੁੰਦਾ ਨਾ, ਜਪਜੀ ਸਾਹਿਬ ਵਿੱਚ ਅਸੀਂ ਵਿਚਾਰਿਆ ਸੀ, ਉਹ ਇਸ ਗੱਲ ਨੂੰ ਸਮਝ ਜਾਂਦਾ ਹੈ। ਤਾਂ ਹੀ ਤੇ ਆਦੇਸ਼ ਤਿਸੈ ਆਦੇਸ਼ ਆਦ ਨੀਲ ਅਨਾਦਿ ਨਾਥ ਜੁਗ ਜੁਗ ਏਕੋ ਵੇਸ ਕਰਦਾ ਹੈ ਕਿ ਮੈਂ ਸਰੈਂਡਰ ਕਰਦਾ ਹਾਂ, ਔਰ ਸਰੈਂਡਰ ਕਰਕੇ ਉਹਨੂੰ ਜਿਹੜੀ ਮੱਤ ਮਿਲਦੀ ਹੈ, ਜੁਗ ਜੁਗ ਏਕੋ ਵੇਸ, ਸੱਚ ਦੀ ਮੱਤ ਦਾ ਵੇਸ ਧਾਰਨ ਕਰ ਲੈਂਦਾ ਹੈ। ਚੋਲਾ, ਪ੍ਰੇਮ ਪਟੋਲਾ, ਥਾਟ ਪ੍ਰੋਸੈਸ, ਪਹਿਰਨ, ਰੋਬ ਆਫ ਆਨਰ ਪਾ ਲੈਂਦਾ ਹੈ। ਸਾਧ ਸੰਗਤ, ਜੋ ਸਾਡੀ ਸੋਚਣੀ ਦਾ ਢੰਗ ਹੁੰਦਾ ਨਾ, ਉਹ ਵਾਲਾ ਕੱਪੜਾ ਅਸੀਂ ਪਾਇਆ ਹੋਇਆ ਹੈ ਸੋਚਣੀ ਉੱਤੇ। ਉਹ ਪਹਿਰਨ, ਉਹ ਪ੍ਰੇਮ ਪਟੋਲਾ ਤੈਂ ਦਿੱਤਾ ਢੱਕਣ ਕੂ ਪਤ ਮੇਰੀ, ਸਤਿਗੁਰੂ ਜੀ ਮੈਨੂੰ ਪਹਿਰਨ ਦਿੰਦੇ ਨੇ ਕਿ ਤੂੰ ਜਿਹੜਾ ਚੋਲਾ ਪਾਉਣਾ ਹੈ ਉਹਦੇ ਨਾਲ ਤੇਰੀ ਪੱਤ ਲੁੱਟੀ ਜਾਂਦੀ ਹੈ, ਤੇਰੀ ਦਰੋਪਤੀ ਲੁੱਟੀ ਜਾਂਦੀ ਹੈ, ਲੇਕਿਨ ਮੈਂ ਤੈਨੂੰ ਚੋਲਾ ਦਿੰਦਾ ਤਾਂ ਕਿ ਤੇਰੀ ਪੱਤ ਜੰਮ ਨਾ ਲੁੱਟ ਸਕਣ, ਵਿਕਾਰ ਮੰਦੇ ਖਿਆਲ ਨਾ ਲੁੱਟ ਸਕਣ। ਉਹ ਵਾਲਾ ਚੋਲਾ ਪਾਇਆ। ਥਾਟ ਪ੍ਰੋਸੈਸ ਦਾ ਚੋਲਾ ਪਾਉਂਦਿਆਂ ਜੁਗ ਜੁਗ ਏਕੋ ਵੇਸ, ਹਮੇਸ਼ਾ ਆਪਣੇ ਥਾਟ ਪ੍ਰੋਸੈਸ ਉੱਤੇ ਚੋਲਾ ਪਾਣਾ। ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੇ ਨਾਦ। ਆਪ ਨਾਥ ਕੌਣ? ਆਪ ਨਾਥ ਕੌਣ? ਜਿਸ ਮਨ ਨੇ ਸਤਿਗੁਰ ਦੀ ਮੱਤ ਦਾ ਚੋਲਾ ਪਾ ਲਿਆ, ਉਹ ਇਸ ਸਾਰੇ ਸਰੀਰ ਦਾ ਨਾਥ ਆਲਰੇਡੀ ਹੈ ਸੀ, ਲੇਕਿਨ ਉਹਨੂੰ ਸੁਜਾਨ ਮੱਤ ਨਾਲ ਹੈ, ਹੁਣ ਜਾਗਿਆ ਹੋਇਆ ਹੈ, ਹੁਣ ਅਕਲ ਲਈ ਹੋਈ ਹੈ ਸਤਿਗੁਰ ਦੀ ਮੱਤ, ਹੁਣ ਵਿਵੇਕ ਬੁੱਧੀ ਹੈ, ਇਹ ਵਿਚਾਰ ਸਕਦਾ ਚੰਗਾ ਕੀ ਹੈ ਤੇ ਮੰਦਾ ਕੀ ਹੈ, ਸਰ ਕੀ ਹੈ ਤੇ ਅਪਸਰ ਕੀ ਹੈ। ਔਰ ਨਿਖੇੜਾ ਕਰਨ ਤੋਂ ਬਾਅਦ ਚੂਜ਼ ਕਰ ਲੈਂਦਾ ਕਿ ਮੈਨੂੰ ਸੱਚ ਨਾਲ ਹੀ ਜਾਣਾ ਹੈ। ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੇ ਨਾਦ। ਆਪ ਨਾਥ ਨਾਥੀ ਸਭ ਜਾਕੀ। ਇਹ ਜਾਕੀ ਕੌਣ ਹੈ? ਮਨ, ਜਿਹਨੇ ਸਾਰੀ ਮੇਰੀ ਸਾਰੀ ਸ੍ਰਿਸ਼ਟੀ ਨੂੰ ਨੱਥਿਆ ਹੋਇਆ, ਮੇਰੇ ਇੰਦਰੇ ਗਿਆਨ ਇੰਦਰੇ ਨੂੰ ਆਪਣੀ ਮਰਜ਼ੀ ਮੁਤਾਬਕ ਚਲਾਉਂਦਾ ਹੈ, ਲੇਕਿਨ ਪਹਿਲਾਂ ਆਪਣੀ ਮਰਜ਼ੀ ਮੁਤਾਬਕ ਚਲਾ ਕੇ ਮੈਨੂੰ ਖੁਆਰ ਕਰਦਾ ਸੀ, ਹੁਣ ਚੰਗਾ ਹੋ ਗਿਆ। ਇਹਨੂੰ ਸਮਝ ਆਦੀ ਹੈ।
ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੈ ਨਾਦ, ਆਪ ਨਾਥ ਨਾਥੀ ਸਭ ਜਾ ਕੀ ਰਿੱਧ ਸਿੱਧ ਅਵਰਾ ਸਾਧ। ਰਿੱਧੀ ਹੁੰਦਾ ਹੈ ਉਹਨੂੰ ਸਫਲਤਾ ਪ੍ਰਾਪਤ ਹੁੰਦੀ ਹੈ, ਔਰ ਸਿੱਧੀ ਹੁੰਦਾ ਹੈ ਆਪਣੇ ਨਵਾਂ ਖੰਡਾਂ ਨੂੰ, ਭਾਵ ਆਪਣੇ ਇੰਦਰੀ ਗਿਆਨ ਇੰਦਰੀਆਂ ਨੂੰ ਕਾਬੂ ਕਰਨਾ ਡਿਵਾਈਨ ਢੰਗ ਦੇ ਨਾਲ ਸਿੱਖ ਜਾਂਦਾ ਹੈ। ਉਹਨੂੰ ਕਹਿੰਦੇ ਨੇ ਸਪਿਰਚੁਅਲਿਟੀ। ਸਪਿਰਚੁਅਲ ਬੀਇੰਗ ਬਣ ਜਾਂਦਾ ਹੈ, ਉਹਨੂੰ ਲਵਿੰਗ ਬੀਇੰਗ ਕਹਿੰਦੇ ਨੇ। ਦੁਨੀਆ ਸਮਝਦੀ ਹੈ तुमने मेरे को हाथ नहीं लगाया, तुमने मेरी तरफ नहीं देखा, तुमने मेरे को गिफ्ट नहीं दिया, तुमको लव नहीं आता। ਗੁਰੂ ਪਾਤਸ਼ਾਹ ਕਹਿੰਦੇ ਨੇ ਲਵਿੰਗ ਬੀਇੰਗ ਜਿਹੜਾ ਹੋ ਜਾਂਦਾ ਉਹ ਸਪਿਰਚੁਅਲ ਹੋ ਜਾਂਦਾ ਹੈ। ਸਪਿਰਚੁਅਲ ਹੋ ਜਾਣਾ, spiritual being is called loving being. ਜਦੋਂ ਲਵਿੰਗ ਬੀਇੰਗ ਹੋ ਜਾਂਦੇ ਹਾਂ ਤਾਂ ਆਪਣੇ ਅੰਗਾਂ ਨੂੰ ਕਾਬੂ ਕਰਨਾ ਆ ਜਾਂਦਾ ਹੈ, ਨੱਥ ਪਕੜ ਲਈ ਸਾਰੇ ਅੰਗਾਂ ਦੀ। ਮੇਰੇ ਕੰਨ ਨਾ ਨਿੰਦਾ ਸੁਣਨਾ ਚਾਹੁੰਦੇ ਸਨ, ਕਾਬੂ ਕਰਨਾ ਆ ਗਿਆ। ਨੋ ਨੋ ਨੋ, ਕਰਨ ਨਾ ਸੁਣੇ ਕਾਹੂ ਕੀ ਨਿੰਦਾ, किसी की निंदा नहीं सुननी चाहिए यार। ਕਾਬੂ ਕਰ ਲਿਆ ਕੰਨ। ਜੀਭ ਨਿੰਦਾ ਕਰਨ ਤੇ ਦਿਲ ਕਰਦਾ ਹੈ, ਇਹ ਰਸਨਾ ਤੂੰ ਅਨਰਸ ਰਾਚ ਰਹੀ, ਅਰੇ ਭੈੜੇ ਸਵਾਦ में ਪੈਤਾ ਹੈ, ਬਿਖੇ ਮਨ ਫੀਕਾ ਤਿਆਗ ਰਹੀ ਸਖੀ ਹੈ, ਅਬੇ ਛੋੜ ਨਾ ਯਾਰ। ਜ਼ਬਾਨ ਨੂੰ ਸਮਝਾਏ, ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਤੂੰ ਨਿੰਦਾ ਦਾ ਸਵਾਦ ਖਾਂਦਾ ਰਹਿਣਾ। ਪੈਰ ਗਲਤ ਪਾਸੇ ਜਾ ਰਹੇ ਨੇ, ਪੈਰਾਂ ਨੂੰ, ਅੱਖਾਂ ਨੂੰ, ਸ਼ਰਵਣ ਨੂੰ, ਸਾਰਿਆਂ ਨੂੰ ਮੈਸੇਜ ਦੇਣਾ, ਸ਼ਰਵਣੋ ਮੇਰੇ ਸਾਚਾ ਸੁਣਨ ਨੂੰ ਪਠਾਏ, ਸ਼ਰੀਰ ਲਾਏ ਸੁਣੋ ਸਤ ਬਾਣੀ, ਜਿਤ ਸੁਣੀ ਮਨ ਤਨ ਹਰਿਆ ਹੁਆ। ਇਹ ਕਾਬੂ ਕਰਨਾ ਜਾਂਦਾ, ਇਹਨੂੰ ਰਿੱਧੀ ਸਿੱਧੀ ਕਹਿੰਦੇ ਨੇ। दुनिया समझती है पानी पर चलना रिद्धि सिद्धि होता है। दुनिया समझती है आकाश से ऐसे हाथ करो तारे तोड़ लाना, सोने की गिन्नी निकाल लाना, राख को सोना बना देना, ਦੁਨੀਆ ਇਹਨੂੰ ਰਿੱਧੀ ਸਿੱਧੀ ਸਮਝਦੀ ਹੈ। किसी को बोला तुम्हारे सात पुत्र होंगे, ਦੁਨੀਆ ਇਹਨੂੰ ਰਿੱਧੀ ਸਿੱਧੀ ਸਮਝਦੀ ਹੈ। ਗੁਰੂ ਪਾਤਸ਼ਾਹ ਕਹਿੰਦੇ ਦਰਅਸਲ ਰਿੱਧੀ ਸਿੱਧੀ ਪਤਾ ਕੀ ਹੈ? ਸਤਿਗੁਰ ਦੀ ਮੱਤ ਲੈ ਕੇ ਸਫਲਤਾ ਪ੍ਰਾਪਤ ਕਰਨੀ ਰਿੱਧੀ ਹੈ, ਤੇ ਆਪਣੇ ਅੰਗਾਂ ਨੂੰ ਕਾਬੂ ਕਰ ਲੈਣ ਦੀ ਅਕਲ ਆ ਜਾਣੀ ਮਨ ਨੂੰ ਸਿੱਧੀ ਹੈ। ਨੱਥ ਕਿੰਨੇ ਪਕੜੀ? ਮਨ ਨੇ। ਪਕੜਦਾ ਪਹਿਲਾਂ ਵੀ ਸੀ, ਲੇਕਿਨ ਹੁਣ ਸਿੱਧੇ ਪਾਸੇ ਪਕੜਦਾ ਹੈ, ਪੁੱਠੇ ਪਾਸੇ ਟੁਰਦਾ ਨਹੀਂ ਹੈ। ਹੁਣ ਅੰਮ੍ਰਿਤ ਕੌੜਾ ਬਿਖਿਆ ਮਿੱਠੀ ਸਾਕਤ ਕੀ ਬਿਧ ਨੈਣੋ ਡੀਠੀ ਵਾਲਾ ਰਸਤਾ ਛੋੜ ਦਿੱਤਾ, ਸੀਧਾ ਛੋੜ ਅਪੂਠਾ ਬੁੰਨਣਾ ਛੋੜ ਦਿੱਤਾ, ਹੁਣ ਸਿੱਧਾ ਟੁਰਨ ਲੱਗ ਪਿਆ। ਉਹ ਮਨ ਨਾਥ ਬਣ ਜਾਂਦਾ ਹੈ। ਸਾਧ ਸੰਗਤ ਜੀ, ਇਹ ਅਸੀਂ ਜਪਜੀ ਸਾਹਿਬ ਵਿੱਚ ਸਾਂਝ ਕੀਤੀ ਸੀ। ਮੈਂ ਟੂਕ ਮਾਤਰ ਆਪਣੇ ਟੌਪਿਕ ਤੇ ਆਣਾ ਹੈ, ਇਸ ਕਰਕੇ ਮੈਂ ਉਸ ਟੌਪਿਕ ਦੀ ਲੈ ਰਿਹਾ ਵਾਂ ਕਿ ਭੁਗਤ ਕਿਹੜੀ ਖਾਈਦਾ ਹੈ। ਉਸ ਭੁਗਤ ਨੂੰ ਅੱਜ ਦੇ ਸ਼ਬਦ ਹੀ ਦਾਣੇ ਕਹਿੰਦੇ ਹਨ।
ਦੁਨਿਆਵੀ ਭੋਜਨ ਦੀ ਗੱਲ ਨਹੀਂ ਚੱਲ ਰਹੀ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ। ਦੂਜੀ ਗੱਲ, ਜਿਤਨੇ ਅਰਥ ਸਮਝਾਂਗੇ ਬਾਣੀ ਚੋਂ ਸਮਝਣੇ ਨੇ, ਮੇਰੀ ਇੰਟਰਪ੍ਰੀਟੇਸ਼ਨ ਨਾਲ ਨਹੀਂ, ਬਾਣੀ ਦੇ ਇੰਟਰਨਲ ਲੌਜਿਕ ਨਾਲ ਸਮਝਣੇ ਨੇ। ਇਸ ਕਰਕੇ ਅਸੀਂ ਇੱਕ ਸ਼ਬਦ ਪੜ੍ਹਿਆ ਸੀ, ਉਸ ਦੀ ਪੁਸਤਕ ਵੀ ਤੁਹਾਨੂੰ ਬਾਹਰ ਮਿਲੇਗੀ, ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਉਸ ਪੁਸਤਕ ਦਾ ਨਾਂ ਹੀ ਇਹੀ ਹੈ। ਉਹਦੇ ਵਿੱਚ ਆਇਆ, ਜੇ ਕੋ ਨਾਉ ਧਰਾਏ ਵੱਡਾ। ਇਹਦੇ ਨੈਗੇਟਿਵ ਅਰਥ ਕੀਤੇ ਮਿਲਦੇ ਨੇ ਆਮ ਤੌਰ ਤੇ। अगर कोई इंसान अपना बड़ा नाम रखा लेता है और अपनी मर्जी के दाने खाता है तो वो भगवान की नजर में कीड़ा है, भगवान उसको ऊंचाई से नीचे मार देगा। ਇਹ ਆਮ ਤੌਰ ਤੇ ਕਿਹਾ ਜਾਂਦਾ ਹੈ। ਰੱਬ ਜੀ ਨੂੰ ਕੋਈ ਸ਼ੌਂਕ ਨਹੀਂ ਹੈ ਕਿਸੇ ਨੂੰ ਸਜ਼ਾ ਦੇਣ ਦਾ। ਕਿਉਂ? ਕਿਉਂਕਿ ਗੁਰਮਤ ਦਾ ਇਹ ਸਿਧਾਂਤ ਅਸੀਂ ਛੋੜ ਨਹੀਂ ਸਕਦੇ ਹਾਂ। ਮਿੱਠ ਬੋਲੜਾ ਜੀ, ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀ, ਉਹ ਕਦੇ ਨਾ ਬੋਲੇ ਕੌੜਾ, ਕੌੜਾ ਬੋਲ ਨਾ ਜਾਣੈ, ਪੂਰਨ ਭਗਵਾਨ। ਉਹ ਜਾਣਦਾ ਹੀ ਨਹੀਂ ਹੈ ਕਿਉਂਕਿ ਉਹ ਪੂਰਨ ਹੈ। ਪੂਰੀ ਦੁਨੀਆ ਦੇ ਵਿਚਕਾਰ ਗੁਰੂ ਨਾਨਕ ਸਾਹਿਬ ਨੇ ਇੱਕ ਬਿਲਕੁਲ ਨਿਵੇਕਲੀ ਗੱਲ ਕੱਢ ਕੇ ਸਾਰੀ ਦੁਨੀਆ ਅੱਗੇ ਰੱਖੀ ਕਿ ਰੱਬ ਸਜ਼ਾ ਨਹੀਂ ਦਿੰਦਾ, ਰੱਬ ਕੌੜਾ ਨਹੀਂ ਬੋਲਦਾ, ਔਗੁਣ ਕੋ ਨਾ ਚਿਤਾਰਦਾ, ਗੱਲ ਸੇਤੀ ਲਾਇਕ। ਅਸੀਂ ਕਿਤਨਾ ਰੋਜ਼ ਬਾਣੀ ਪੜ੍ਹੀ ਜਾ ਰਿਹਾ, ਭੈ ਕਾਹੂ ਕੋ ਦੇਤ ਨਾ ਭੈ ਮਾਨਤ ਆਨ, ਕਹੁ ਨਾਨਕ ਸੁਨ ਰੇ ਮਗਨਾ ਗਿਆਨੀ ਤਾਹਿ ਬਖਾਨ। ਔਰ ਗੁਰਦੁਆਰੇ ਬੈਠ ਕੇ ਲੋਕਾਂ ਨੂੰ ਡਰਾਉਂਦੇ ਆ, ਇੰਜ ਕਰੋਗੇ ਇੰਜ ਹੋ ਜਾਏਗਾ, ਫਿਰ ਮਰਨ ਤੋਂ ਬਾਅਦ ਜਮ ਆ ਜਾਣਗੇ, ਫਿਰ ਤੁਹਾਨੂੰ ਘਸੀਟ ਕੇ ਲੈ ਜਾਣਗੇ, ਫਿਰ ਨਰਕਾਂ 'ਚ ਲੈ ਜਾਣਗੇ, ਫਿਰ ਉੱਥੇ ਕੜਾਹੇ ਹੋਣਗੇ, ਫਿਰ ਤੁਹਾਨੂੰ ਤਲ ਦੇਣਗੇ, ਫਿਰ ਤੁਹਾਨੂੰ ਨਰਕਾਂ 'ਚ ਸੁੱਟ ਦੇਣਗੇ, ਫਿਰ ਚੁਰਾਸੀ ਦੇ ਗੇੜ 'ਚ ਸੁੱਟ ਦੇਣਗੇ। ਸਾਧ ਸੰਗਤ ਜੀ, ਇਹ ਗੁਰਮਤਿ ਦਾ ਕਨਸੈਪਟ ਹੈ ਨਹੀਂ। ਦਰਅਸਲ ਗੁਰਮਤਿ ਤੇ ਕਹਿੰਦੀ ਉਹ ਔਗੁਣ ਨੂੰ ਚਿਤਾਰਦੇ ਹੀ ਨਹੀਂ ਨੇ, ਗਲੇ ਲਗਾਉਂਦੇ ਨੇ, ਪਿਆਰ ਕਰਦੇ ਨੇ, ਮਾਫ ਕਰ ਦਿੰਦੇ ਨੇ। ਸਾਨੂੰ ਜੋ ਆਦਤ ਨਹੀਂ ਹੈ ਕਿਸੇ ਨੂੰ ਮਾਫ ਕਰਨਾ ਨਹੀਂ। ਇੱਕ ਵਾਰੀ ਕਿਸੇ ਦੀ ਕਸ਼ਤੀ ਅੰਦਰ ਮੋਰੀ ਦੇਖ ਲਈ, ਬਸ ਦੇਖ ਲਿਆ, ਜੋ ਛਿਦਰ ਦੇਖ ਨਿੰਦਕ ਉਮਾਹੈ। ਕਿਸੇ ਦੀ ਕਸ਼ਤੀ ਅੰਦਰ ਮੋਰੀ ਦੇਖ ਲਈ ਤੇ ਬਸ ਉਹਨੂੰ ਭੰਡਣਾ ਸ਼ੁਰੂ ਕਰ ਦਿੱਤਾ ਕਿ ਇਸਕੀ ਤਾਂ ਕਸ਼ਤੀ ਜ਼ਰੂਰ ਡੁੱਬੇਗੀ। ਨਿੰਦਾ ਸਾਨੂੰ ਸਵਾਦ ਬੜਾ ਆਉਂਦਾ, ਅਸੀਂ ਮਾਫ ਨਹੀਂ ਕਰਦੇ। ਵੇਖ ਕੇ ਅਣਡਿੱਠ ਕਰਨਾ ਰੋਜ਼ ਅਰਦਾਸ ਹੀ ਪੜ੍ਹਦੇ ਹਾਂ, ਪਰ ਵੇਖ ਕੇ ਅਣਡਿੱਠ ਕਰਨਾ ਕਰਦੇ ਨਹੀਂ ਹਾਂ। ਵੀ ਨੈਵਰ ਫੋਰਗਿਵ। ਇਸ ਕਰਕੇ ਰੱਬ ਉੱਤੇ ਵੀ ਠੱਪਾ ਲਾ ਦਿੱਤਾ, ਰੱਬ ਮਾਫ ਨਹੀਂ ਕਰਦਾ, ਲਿਸਟ ਬਣਾਉਂਦਾ ਰਹਿੰਦਾ ਹੈ।
ਗੁਰੂ ਸਾਹਿਬ ਕਹਿੰਦੇ ਨੇ ਉਹ ਮਿੱਠ ਬੋਲੜਾ ਹੈ, ਉਹ ਪਿਆਰ ਵਾਲਾ ਹੈ, ਉਹ ਗਲੇ ਨਾਲ ਲਗਾਉਂਦਾ ਹੈ। ਇਹਦਾ ਮਤਲਬ ਗੁਰਮਤਿ ਦਾ ਕਨਸੈਪਟ ਹੈ, ਮੇਰੇ ਔਗੁਣ ਦੂਰ ਕਰਕੇ ਮੈਨੂੰ ਗਲੇ ਨਾਲ ਲਾ ਲੈਂਦਾ ਹੈ। ਕੰਠ ਲਾਏ ਔਗੁਣ ਸਭ ਮੇਟੇ। ਕਿਉਂ? ਕਿਉਂਕਿ ਦਿਆਲ ਪੁਰਖ ਬਖਸ਼ਿੰਦ, ਉਹ ਗਲੇ ਨਾਲ ਲਾਉਂਦਾ ਹੈ ਔਰ ਨਾਲ ਨਾਲ ਔਗੁਣ ਦੂਰ ਕਰਾਈ ਜਾਂਦਾ ਹੈ। ਇਹ ਗੁਰਮਤਿ ਦਾ ਕਨਸੈਪਟ ਹੈ, ਔਗੁਣ ਛੋੜ ਗੁਣਾ ਕੋ ਧਾਵੋ। ਸਾਧ ਸੰਗਤ ਜੀ, ਇਹਨਾਂ ਜਦੋਂ ਗੱਲਾਂ ਸਾਹਮਣੇ ਆਉਂਦੀਆਂ ਨੇ ਤਾਂ ਪਤਾ ਲੱਗਦਾ ਹੈ ਕਿ ਇਹ ਨੈਗੇਟਿਵ ਅਰਥ ਨਹੀਂ ਨੇ ਉਸ ਸ਼ਬਦ ਵਿੱਚ। ਉਸ ਸ਼ਬਦ ਵਿੱਚ ਮਨ ਦੀ ਉੱਚੀ ਚੜ੍ਹਦੀ ਕਲਾ ਅਵਸਥਾ ਬਾਰੇ ਗੱਲ ਕੀਤੀ ਗਈ ਹੈ। ਤਾਂ ਕਹਿ ਰਹੇ ਨੇ ਜੇ ਕੋ ਨਾਉ ਧਰਾਏ ਵੱਡਾ, ਅਗਰ ਕੋਈ ਵੱਡਾ ਹੈ ਸਭ ਤੋਂ ਰੱਬ ਜੀ। ਰੱਬ ਜੀ ਦਾ ਨਾਉ ਧਰਾਉਣ ਦਾ ਮਤਲਬ ਹੈ ਰੱਬ ਜੀ ਦਾ ਪੈਰਾਡਿਮ, ਰੱਬ ਜੀ ਦੀ ਫਿਲਾਸਫੀ, ਰੱਬ ਜੀ ਦੀ ਇਨਸਾਈਟ, ਰੱਬ ਜੀ ਦਾ ਵਿਜ਼ਨ। ਜੇ ਕੋ ਨਾਉ ਧਰਾਏ ਵੱਡਾ ਸਾਧ ਕਰੇ ਮਨ ਭਾਣੇ। ਉਥੇ ਮਨ ਦਾ ਮਤਲਬ ਮਨ ਕੀ ਮਤ, ਭੈੜੀ ਮਤ ਨਹੀਂ ਹੈ, ਮਨ ਦੇ ਨੰਨੇ ਨੂੰ ਸਿਹਾਰੀ ਹੈ। ਨਿਜ ਘਰ ਅੰਦਰ ਵਸਦਾ ਮਨ ਜਿਹੜਾ ਰੱਬ ਜੀ ਨਾਲ ਇਕਮਿਕ ਹੋ ਗਿਆ, ਉਹਨਾਂ ਵਾਲਾ ਸਵਾਦ ਜੀਂਦਾ ਹੈ। ਜੇ ਕੋ, ਜੇ ਕੋ ਦਾ ਮਤਲਬ ਅਗਰ ਕੋਈ, ਹੂਸੋਐਵਰ, ਪੂਰੀ ਦੁਨੀਆ ਮੇਂ, ਪੂਰੀ ਦੁਨੀਆ ਮੇਂ ਹਰ ਇਨਸਾਨ ਭਗਵਾਨ ਜੀ ਕਾ ਬਣਾਇਆ ਹੁਆ ਯੂਨੀਕ ਬੀਇੰਗ ਹੈ। ਅਗਰ ਉਹ ਸਤਿਗੁਰ ਦੀ ਮੱਤ ਸਭ ਤੋਂ ਵੱਡੇ, ਸਭ ਤੋਂ ਉੱਚਾ ਮੇਰਾ ਸਤਿਗੁਰ ਉੱਚਾ ਦਾ ਵੱਡੇ ਦਾ ਜੇਕਰ ਫਲਸਫਾ ਉਹ ਲੈ ਲਵੇ ਤਾਂ ਉਹਨੂੰ ਸਵਾਦ ਪੈ ਜਾਣਗੇ ਵਿਜ਼ਡਮ ਦੇ, ਸਪਿਰਚੁਅਲਿਟੀ ਦੇ, ਆਈਡੀਅਲਸ ਦੇ, ਮੋਰਲਸ ਦੇ। ਉਹ ਇਹ ਵਾਲੇ ਸਵਾਦਾਂ 'ਚ ਪੈ ਜਾਏਗਾ। ਉਹਨੂੰ ਇਹ ਰਸ ਆਵਾ ਉਹ ਰਸ ਜਾਈ, ਇਹ ਰਸ ਭਾਵਾ ਉਹ ਰਸ ਨਾ ਭਾਈ। ਉਹਨੂੰ ਉਹ ਰਸ ਪਸੰਦ ਨਹੀਂ ਆਂਦਾ ਕਿਉਂਕਿ ਉਹ ਛੋੜ ਚੁੱਕਾ ਬਿਖੈ ਬਨ ਬੀਕਾ। ਜੇ ਕੋ ਨਾਉ ਧਰਾਏ ਵੱਡਾ ਸਾਧ ਕਰੇ ਮਨ ਭਾਣੇ, ਖਸਮੈ ਨਦਰੀ ਕੀੜਾ ਆਵੇ। ਉਹ ਰੱਬ ਜੀ ਦੀ ਨਜ਼ਰ ਵਿੱਚ ਆ ਜਾਂਦਾ, ਮੀਨਸ ਰੱਬ ਜੀ ਦੀ ਨਜ਼ਰ ਦੇ ਇਹਦੇ ਵਿੱਚ ਆ ਜਾਂਦਾ, ਪੈਰਾਡਿਮ ਦੇ ਅਕੋਰਡਿੰਗ ਹੋ ਜਾਂਦਾ। ਪੁੱਟ ਪਿੱਠ ਪੁੱਠੀ ਕੀਤੀ ਹੋਈ ਸੀ, ਸਿੱਧੇ ਪਾਸੇ ਆ ਜਾਂਦਾ ਹੈ। ਸਾਧ ਸੰਗਤ ਜੀ, ਇਹ ਕਿਸ ਤਰ੍ਹਾਂ ਅਸੀਂ ਮੰਨ ਗਏ, ਕਿੱਥੋਂ ਪਤਾ ਲੱਗਾ? ਅਸੀਂ ਰੋਜ਼ ਪੜ੍ਹਦੇ ਹਾਂ ਰਾਗ ਗੂਜਰੀ ਮਹਿਲਾ ਚੌਥਾ, ਹਰ ਕੇ ਜਨ ਸਤਿਗੁਰ ਸਤਪੁਰਖਾ। ਸੋਚਣਾ ਕੌਣ ਕਰ ਰਿਹਾ ਅਰਦਾਸ? ਹਰ ਕੇ ਜਨ ਸਤਿਗੁਰ ਸਤਪੁਰਖਾ ਬਿਨਉ ਕਰੋ ਗੁਰ ਪਾਸ। ਕੌਣ? ਹਮ ਕੀਰੇ ਕਿਰਮ। ਇਹਦਾ ਮਤਲਬ ਮੈਂ ਫੀਲ ਕਰਦਾ ਕਿ ਮੇਰੀ ਕੀੜਿਆਂ ਵਰਗੀ ਨੀਵੀਂ ਮੰਦੀ ਸੋਚ ਹੈ। Means I believe I am not human being, rather I act like ਕੀੜਾ, ਵਿਸ਼ਟਾ ਕਾ ਕੀੜਾ, ਮੰਦੀ ਜੀਵਨੀ, ਢਹਿੰਦੀਆਂ ਕਲਾਂ ਵਾਲੀ ਜੀਵਨੀ ਦਾ।
ਤੁਸੀਂ ਦੇਖੋ ਨਾ, ਕਦੇ ਚਿੱਕੜ ਹੋਵੇ, ਬਦਬੂ ਆ ਰਹੀ ਹੋਵੇ, ਵਿਸ਼ਟਾ ਪਈ ਹੋਵੇ, ਉਹਦੇ ਅੰਦਰ ਕੀੜਾ ਜਾ ਰਿਹਾ ਹੋਵੇ, ਤੁਸੀਂ ਕੀੜੇ ਨੂੰ ਚਿੱਕੜ ਚੋਂ ਪਕੜ ਕੇ ਬਾਹਰ ਰੱਖੋ, ਫਿਰ ਉਹਦੇ ਅੰਦਰ ਚਲਾ ਜਾਏਗਾ। ਇਹਨੂੰ ਕੀ ਕਹਿੰਦੇ ਨੇ? ਸਟੱਬਨ। ਮੈਂ ਬੜਾ ਸਟੱਬਨ ਹਾਂ, ਮੈਂ ਜ਼ਿੱਦੀ ਹਾਂ, ਮੈਂ ਆਪਣਾ ਔਗੁਣ ਦਾ ਆਦਤ ਨਹੀਂ ਛੱਡਦਾ ਹਾਂ, ਵਿਸ਼ਟਾ ਕਾ ਕੀੜਾ ਦੀ ਆਦਤ ਹੈ ਮੇਰੀ। ਹਮ ਕੀਰੇ ਕਿਰਮ ਸਤਿਗੁਰ ਸ਼ਰਣਾਈ। ਸਾਧ ਸੰਗਤ ਜੀ, ਇਹਦਾ ਮਤਲਬ ਜਦੋਂ ਅਸੀਂ ਸਤਿਗੁਰ ਦੀ ਸ਼ਰਨ ਆਉਂਦੇ ਹਾਂ ਔਰ ਹੰਬਲੀ ਮੰਨਣ ਨੂੰ ਤਿਆਰ ਆ ਨਾ ਸਤਿਗੁਰ ਦੀ ਮੱਤ, ਇਹਦਾ ਮਤਲਬ ਮੈਂ ਆਪ ਮੰਨ ਰਿਹਾ ਕਿ ਮੈਂ ਕੀਰੇ ਕਿਰਮ ਹਾਂ। ਕਰ ਦਿਆ ਨਾਮ ਪ੍ਰਗਾਸ਼, ਮਨੁ ਸੁਮਤ ਬਖਸ਼ੋ। ਕਹਿੰਦੇ ਜੇ ਕੋ ਨਾਉ ਧਰਾਏ ਵੱਡਾ ਸਾਧ ਕਰੇ ਮਨ ਭਾਣੇ, ਉਹ ਨਿਜ ਘਰ ਦੇ ਭਾਣੇ ਦੇ ਅਨੁਸਾਰ ਸਵਾਦਾਂ 'ਚ ਪੈਂਦਾ ਹੈ, ਸਿੱਧੇ ਪਾਸੇ ਪੈ ਜਾਂਦਾ ਹੈ। ਔਰ ਖਸਮੈ ਨਦਰੀ ਕੀੜਾ ਆਵੇ, ਨਿਜ ਘਰ ਅੰਦਰ ਵਸਦੇ ਰੱਬ ਜੀ ਨੇ, ਰੱਬ ਜੀ ਦੀ ਮੱਤ ਲੈ ਕੇ ਇਹ ਮਨ ਚੜ੍ਹਦੀ ਕਲਾ 'ਚ ਬਣ ਗਿਆ। ਇਹ ਸਾਰੇ ਸਰੀਰ ਦਾ ਖਸਮ ਹੈ, ਇਹ ਪੈਰਾਡਿਮ ਉਹਦੇ ਨਾਲ ਮਰਜ ਹੋ ਗਿਆ। ਖਸਮੈ ਨਦਰੀ ਕੀੜਾ ਆਵੇ, ਜੇਤੇ ਚੁੱਗੇ ਦਾਣੇ। ਸਾਧ ਸੰਗਤ ਜੀ, ਸਤਿਗੁਰ ਕੋਲ ਕੌਣ ਆਉਂਦਾ ਹੈ? ਜਿਸ ਨੂੰ ਇਹ ਸਮਝ ਆ ਗਈ ਹੈ ਕਿ ਮੇਰੇ ਕੋਲ ਅਕਲ ਘੱਟ ਹੈ, ਮੈਂ ਆਪਣੀ ਚਤਰਾਈਆਂ ਚ ਅਕਲਾਂ ਜਿਤਨੀਆਂ ਵਰਤਦਾ ਉਹਦੇ ਨਾਲ ਮੈਂ ਦੁਖੀ ਹੁੰਦਾ, ਦਿਨ ਰਾਤ ਮੈਂ ਅਪਸੈਟ ਰਹਿੰਦਾ। ਜੋ ਆਪਣੇ ਤੇ ਦਇਆ ਕਰਦਾ ਹੈ ਉਹ ਸਤਿਗੁਰ ਦੇ ਦਾਣੇ ਚੁਗਦਾ ਹੈ। ਜੇਤੇ ਚੁੱਗੇ ਦਾਣੇ, ਦਾਣੇ ਕਿਹੜੇ ਵਾਲੇ? ਜਿਸ ਨੂੰ ਦਇਆ ਹੈਗੀ ਨਾ ਸਾਧ ਸੰਗਤ ਜੀ, ਜਪਜੀ ਸਾਹਿਬ ਦਾ ਬੇਸਿਕ ਫੰਡਾਮੈਂਟਲ। ਮੈਂ ਸੋਚਦਾ ਜਪਜੀ ਸਾਨੂੰ ਬਹੁਤ ਵਿਚਾਰਨਾ ਚਾਹੀਦਾ ਹੈ, ਹੱਦ ਤੋਂ ਵੱਧ ਵਿਚਾਰਨਾ ਚਾਹੀਦਾ ਹੈ, ਡਿਟੇਲ ਵਿੱਚ ਜਾਣਾ ਚਾਹੀਦਾ ਕਿ ਜਪਜੀ ਮੈਨੂੰ ਕੀ ਕਹਿੰਦੇ ਪਿਆ ਜਪਜੀ ਸਾਹਿਬ। ਔਰ ਆਪਣੀ ਵਿਚਾਰ ਜਦੋਂ ਕਰੀ ਜਾਵਾਂਗੇ ਨਾ ਜਪਜੀ ਸਾਹਿਬ, ਤਾਂ ਜਪਜੀ ਸਾਹਿਬ ਥੰਮੀ ਹੈ ਜਿਹਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਬਾਕੀ ਸ਼ਬਦ ਖੁੱਲਦੇ ਨੇ। ਤਾਂ ਉੱਥੇ ਕਹਿੰਦੇ ਨੇ ਜਦੋਂ ਉਹ ਸਤਿਗੁਰ ਦੀ ਨਜ਼ਰ ਹੇਠਾਂ ਆ ਜਾਂਦਾ ਹੈ, ਉਹਨਾਂ ਦੀ ਮੱਤ ਲੈ ਲੈਂਦਾ ਹੈ, ਤਾਂ ਉਹ ਕੀੜੇ ਤੋਂ ਕੀੜਾ ਥਾਪ ਦੇ ਪਾਤਸ਼ਾਹੀ ਬਣਦਾ ਹੈ। ਜਦੋਂ ਆਪਣੇ ਤੇ ਦਇਆ ਕਰਦਾ ਤਾਂ ਕੀ ਹੁੰਦਾ ਹੈ? ਧੌਲ ਧਰਮ ਦਇਆ ਕਾ ਪੂਤ, ਉਹਨੂੰ ਕੀ ਪ੍ਰਾਪਤ ਹੁੰਦਾ ਹੈ? ਸੰਤੋਖ। ਥਾਪ ਰਖਿਆ ਜਿਨ ਸੂਤ, ਉਹਦਾ ਇੱਕ ਇੱਕ ਇੰਦਰਾ ਗਿਆਨ ਇੰਦਰਾ ਸੰਤੋਖ ਦਾ ਬਣ ਜਾਂਦਾ ਹੈ, ਕੰਟੈਂਟਮੈਂਟ ਹੋ ਜਾਂਦੀ ਹੈ। ਸਾਰੇ ਸਾਰੇ ਇਹ ਸਾਰਿਆਂ ਦੇ ਵਿਚਕਾਰ ਸੂਤਰ ਪਰੋਤਾ ਗਿਆ, ਸਾਰੇ ਸੰਤੋਖੀ ਹੋ ਗਏ, ਅੱਖਾਂ ਵੀ ਸੰਤੋਖੀ ਹੋ ਗਈਆਂ, ਕੰਨ ਵੀ, ਜੀਭ ਵੀ, ਦੰਦ ਵੀ, ਸਾਰਾ ਸਰੀਰ, ਰੋਮ ਰੋਮ, ਸਾਰਾ ਜੱਗ, ਸਾਰੀ ਸ੍ਰਿਸ਼ਟੀ ਮੇਰੀ ਆਪਣੀ, ਜੇਕਰ ਮੈਂ ਲਵਾਂ ਤਾਂ।
ਖਸਮੈ ਨਦਰੀ ਕੀੜਾ ਆਵੇ ਜੇਤੇ ਚੁਗੇ ਦਾਣੇ, ਇਹਦਾ ਮਤਲਬ ਦਇਆ ਦਾ ਸਿੱਧਾ ਸਿੱਧਾ ਤਾਲੁਕ ਹੈ ਸੰਤੋਖ ਨਾਲ। The moment you learn ਆਪਣੇ ਉੱਤੇ ਦਇਆ ਕਰਨੀ, ਵਿਕਾਰਾਂ ਤੋਂ ਖਰਖੁਆਰ ਹੋਣ ਦੀ ਬਜਾਏ ਸਿੱਧੇ ਰਾਹ ਪੈਣ ਦੀ ਮੱਤ ਲੈਣੀ, ਤਾਂ ਸੰਤੋਖ ਆ ਜਾਂਦਾ ਹੈ। ਧੌਲ ਧਰਮ ਦਇਆ ਕਾ ਪੂਤ ਸੰਤੋਖ ਥਾਪ ਰੱਖਿਆ ਜਿਨ ਸੂਤ। ਇਹਦਾ ਮਤਲਬ ਉਹ ਸਤਿਗੁਰ ਦੀ ਮੱਤ ਦੀ ਨਜ਼ਰ ਲੈ ਕੇ ਉਹਦੇ ਹੇਠਾਂ ਆ ਕੇ ਉਹਦੀ ਤਾਬਿਆ ਆ ਕੇ ਕੀ ਕਰਦਾ ਹੈ? ਖਸਮੈ ਨਦਰੀ ਕੀੜਾ ਆਵੇ, ਕਿਹੜਾ ਕੀੜਾ? ਜਿਹੜਾ ਆਪਣੀ ਖੁਆਰੀ ਵਿਸ਼ਟਾ ਦੀ ਜੀਵਨੀ ਸਮਝ ਰਿਹਾ ਕਿ ਮੈਂ ਇਸ ਤੋਂ ਛੁੱਟਣਾ ਹੈ, ਜੇ ਤੇ ਚੁੱਗੇ ਦਾਣੇ, ਉਹਨੂੰ ਨਾ ਸਮਝ ਆ ਜਾਂਦੀ ਹੈ, ਮਰ ਮਰ ਜੀਵੇ ਤਾਂ ਕਿਛ ਪਾਏ। ਪੋਜ਼ਿਟਿਵ ਸੈਂਸ ਵਿੱਚ ਹੈ ਕਿ ਉਹਨੂੰ ਇਸ ਤਰ੍ਹਾਂ ਮਰ ਮਰ ਕੇ ਜੀਣਾ ਆ ਜਾਂਦਾ ਹੈ। ਮਰ ਮਰ ਜੀਵੇ ਤਾਂ ਕਿਛ ਪਾਏ, ਨਾਨਕ ਨਾਮ ਵਖਾਣੇ। ਉਹਨੂੰ ਜੀਵਤਿਆਂ ਮਰ ਰਹੀਏ ਆ ਜਾਂਦਾ ਹੈ। ਹੁਣ ਅਸੀਂ ਇਸ ਤੋਂ ਅੱਗੇ ਜਦੋਂ ਮਨ ਆਪ ਛੱਡ ਸਦਾ ਰਹਿ ਪਰਣੈ ਗੁਰ ਬਿਨਾ ਅਵਰ ਨਾ ਜਾਣੈ ਕੋਈ ਦੀ ਅਵਸਥਾ ਤੋਂ ਅੱਗੇ ਟੁਰਦਾ ਹੈ, ਤਾਂ ਅਸੀਂ ਸਾਧ ਸੰਗਤ ਜੀ ਹੁਣ ਅਸੀਂ ਆਪਣੇ ਟੌਪਿਕ ਵਿੱਚ ਅੱਗੇ ਟੁਰਾਂਗੇ। ਮੈਂ ਸਾਂਝ ਕੀਤੀ ਸੀ ਮਨ ਦੀਆਂ ਦੋ ਅਵਸਥਾਵਾਂ ਹੁੰਦੀਆਂ ਨੇ, ਇੱਕ ਰਜ਼ਾ ਅਧੀਨ ਟੁਰਨਾ ਚਾਹੁੰਦਾ ਹੈ, ਇੱਕ ਰਜ਼ਾ ਤੋਂ ਉਲਟ ਟੁਰਨਾ ਚਾਹੁੰਦਾ ਹੈ। ਮਨ ਇੱਕੋ ਹੀ ਹੈ, ਇਹਦੀਆਂ ਦੋ ਅਵਸਥਾਵਾਂ ਨੇ, ਲੇਕਿਨ ਇਹ ਜਿਹੜਾ ਇੱਕ ਮਨ ਹੈ ਸਾਡਾ, ਭਾਵੇਂ ਚੰਗਾ ਭਾਵੇਂ ਮੰਦਾ, ਇਹ ਸਾਰੇ ਸਰੀਰ ਦਾ ਚਾਲਕ ਹੈ, ਡਰਾਈਵਰ ਹੈ, ਮਾਲਕ ਹੈ। ਮਨ ਰਾਜਾ, ਮਨ ਸੁਲਤਾਨ। ਜਿਸ ਤਰ੍ਹਾਂ ਮਨ ਚਾਹੁੰਦਾ ਹੈ ਸਾਡੀ ਬਾਡੀ ਉਂਝ ਚੱਲਦੀ ਹੈ। ਮਨ ਹੀ ਸਾਰੇ ਤਨ ਨੂੰ ਨੱਥ ਪਾ ਕੇ ਰੱਖਦਾ ਹੈ, ਇਸ ਨੂੰ ਰਾਜਾ ਹੁਕਮ ਹਾਸਲ ਹੈ, ਬਟ ਮਨ ਕੀ ਮਤ ਨਾਲ ਨੈਗੇਟਿਵ ਤਰੀਕੇ ਨਾਲ ਤਨ ਨੂੰ ਯੂਜ਼ ਕਰਦਾ ਹੈ, ਖੁਆਰ ਕਰਦਾ ਹੈ। ਖੁਆਰੀ ਵਿੱਚ ਤ੍ਰਿਸ਼ਨਾ ਹੁੰਦੀ ਹੈ, ਖੁਆਰੀ ਵਿੱਚ ਭਟਕਣਾ ਹੁੰਦੀ ਹੈ। ਮਨ ਕੀ ਮਤ ਵਾਲਾ ਲੇਖਾ ਲਿਖਦਾ ਰਹਿੰਦਾ ਹੈ। ਜਿਹੜਾ ਮਨ ਨੈਗੇਟਿਵ ਹੈ ਨਾ, ਉਹ ਮਨ ਕੀ ਮਤ ਰਜ਼ਾ ਤੋਂ ਉਲਟ ਵਾਲਾ ਮਨ, ਮਨ ਕੀ ਮਤ ਵਾਲਾ ਸੈਲਫਿਸ਼ ਹੋਏਗਾ, ਖੁਦਗਰਜ਼ ਹੋਏਗਾ, ਉਹਨੂੰ ਹਮੇਸ਼ਾ ਆਪਣੀ ਪਈ ਰਹੇਗੀ।